ਜਿਸ ਤਰ੍ਹਾਂ ਸਾਨੂੰ ਸਿਖਾਇਆ ਕਿ ਬੱਚਿਆਂ ਨਾਲ ਕਿਸ ਤਰ੍ਹਾਂ ਡੀਲ ਕਰਨਾ ਚਾਹੀਦਾ।
ਸਾਨੂੰ ਬੱਚਿਆਂ ਦੇ ਅਕੋਰਡਿੰਗ ਸਾਨੂੰ ਪ੍ਰਮੋਟ ਕੀਤਾ ਬਹੁਤ ਜ਼ਿਆਦਾ।
ਐਜ਼ ਅ ਪੇਰੈਂਟ, ਜੇ ਕੋਈ ਸਿੰਗਲ ਪੇਰੈਂਟ ਹੈ ਜਾਂ ਫਿਰ ਕੰਬਾਈਨ ਹੈ, ਕਪਲ ਦੇ ਤੌਰ 'ਤੇ ਹੈ, ਤਾਂ ਉਹ ਤੁਸੀਂ ਕਿਸ ਤਰ੍ਹਾਂ ਆਪਣੇ ਬੱਚਿਆਂ ਨੂੰ ਗਾਈਡ ਕਰ ਸਕਦੇ ਹੋ ਜਾਂ ਕਿਸ ਤਰ੍ਹਾਂ ਤੁਸੀਂ ਆਪਣੇ ਬੱਚਿਆਂ ਨਾਲ ਡੀਲ ਕਰ ਸਕਦੇ ਹੋ, ਇਹ ਸਾਰਾ ਕੁਝ ਸਾਨੂੰ stepping stone ਵਿੱਚ ਆ ਕੇ ਪਤਾ ਲੱਗਾ।
ਅਸੀਂ ਸਰ ਬੱਚਿਆਂ ਬਾਰੇ ਹੁਣ ਬਹੁਤ ਕੁਝ ਸਿੱਖਿਆ ਇੱਥੋਂ।
ਨਹੀਂ, ਹੁਣ ਤੁਸੀਂ ਇਹਦੇ ਵਿੱਚ ਬੱਚਿਆਂ ਨੂੰ ਜੁਆਇਨ ਕਰਾਉਣਾ ਚਾਹੋਗੇ?
ਹਾਂਜੀ ਜੀ, ਸਰ, ਕਰਾਉਣਾ ਚਾਹਾਂਗੇ ਅਸੀਂ ਬੱਚਿਆਂ ਨੂੰ।
ਇੱਕ।
ਅਸੀਂ ਜਿਹੜੀਆਂ ਜਿਹੜੀਆਂ ਚੀਜ਼ਾਂ ਸਾਨੂੰ ਸਮਝਾਈਆਂ ਗਈਆਂ ਜਾਂ ਕੁਛ ਸਾਡੀਆਂ ਵੀ ਗਲਤੀਆਂ, ਕੁਛ ਬੱਚਿਆਂ ਦੀਆਂ ਜਾਂ ਕੁਛ ਸਾਡੇ ਪੇਰੈਂਟਸ ਦੀਆਂ ਗਲਤੀਆਂ, ਉਹ ਸਾਨੂੰ ਅੱਜ ਸਮਝ ਲੱਗੀਆਂ ਵਰਿੰਦਰਪਾਲ ਸਿੰਘ ਭਾਟੀਆ ਜੀ ਤੋਂ।
ਅ, ਵਰਿੰਦਰਪਾਲ ਜੀ, ਤੁਹਾਡੇ ਵੱਲੋਂ ਅੱਜ stepping stone ਤੇ ਸਪੈਸ਼ਲ ਇੱਕ ਇਵੈਂਟ ਕੀਤਾ ਗਿਆ, ਸੈਮੀਨਾਰ ਲਗਾਇਆ ਗਿਆ। ਕੀ ਸੀਗਾ ਉਹਦੇ ਵਿੱਚ, ਸੈਮੀਨਾਰ ਦੇ ਵਿੱਚ?
ਸਤਿ ਸ਼੍ਰੀ ਅਕਾਲ ਜੀ ਰਬੀ ਭਾਟੀਆ ਜੀ। ਪਹਿਲਾਂ ਤੇ ਮੈਂ ਤੁਹਾਡਾ ਬਹੁਤ-ਬਹੁਤ ਸ਼ੁਕਰਗੁਜ਼ਾਰ ਹਾਂ ਜਿਹੜਾ ਕਿ ਤੁਸੀਂ ਇੱਥੇ ਆ ਕੇ ਇਹ- ਇਸ ਸੈਮੀਨਾਰ ਨੂੰ ਪੂਰਾ ਦਾ ਪੂਰਾ ਲਾਈਵ ਦਿਖਾਇਆ ਲੋਕਾਂ ਨੂੰ ਔਰ ਫੇਸਬੁੱਕ ਔਰ ਇੰਸਟਾ ਤੇ ਇਹਨਾਂ ਦੀਆਂ ਬਾਈਟਸ ਵੀ ਤੁਸੀਂ ਲਗਾ ਰਹੇ ਹੋ। ਬਹੁਤ-ਬਹੁਤ ਸ਼ੁਕਰਗੁਜ਼ਾਰ ਹਾਂ ਤੁਹਾਡਾ ਮੀਡੀਆ ਦਾ, ਤੇ ਕਿਉਂਕਿ ਮੀਡੀਆ ਹੀ ਇੱਕ ਮਾਧਿਅਮ ਹੈ ਜਿਹਦੇ ਨਾਲ ਅਸੀਂ ਆਪਣਾ ਮੈਸੇਜ ਜਿਹੜਾ ਹੈ ਲੋਕਾਂ ਤੱਕ ਕਨਵੇ ਕਰ ਸਕਦੇ ਹਾਂ। ਤੇ ਅੱਜ ਦਾ ਜੋ ਇਹ ਸੈਮੀਨਾਰ ਸੀ ਸਰ, ਇਹ BRAINY BIRDS ਵੱਲੋਂ ਸੀ। ਡਾਕਟਰ ਕੰਵਰਜੀਤ ਸਿੰਘ ਭਾਟੀਆ ਜੀ ਇਹਦੇ ਵਿੱਚ ਐਜ਼ ਅ ਕਾਉਂਸਲਰ ਸਾਡੇ ਕੋਲ ਆਏ, ਜਿਨ੍ਹਾਂ ਨੇ ਪੇਰੈਂਟਸ ਨੂੰ ਗਾਈਡ ਕੀਤਾ ਕਿ ਜਿਸ ਤਰ੍ਹਾਂ ਹੁਣ ਤੁਸੀਂ ਜਾਣਦੇ ਹੋ ਕਿ ਬੱਚਿਆਂ ਦੇ ਦਸਵੀਂ ਦੇ ਪੇਪਰ ਨੇ, ਬਾਰ੍ਹਵੀਂ ਦੇ ਪੇਪਰ ਨੇ, ਤੇ ਉਹ ਬੱਚਿਆਂ ਬੱਚੇ ਇਸ ਵੇਲੇ ਸਟ੍ਰੈਸ ਦੇ ਵਿੱਚ ਨੇ। ਜਿਹੜਾ ਪੜ੍ਹ ਨਹੀਂ ਪਾਉਂਦਾ ਉਹ ਤਾਂ ਸਟ੍ਰੈਸ ਦੇ ਵਿੱਚ ਹੈ ਹੀ ਹੈ, ਪਰ ਪੜ੍ਹਾਈ ਤੋਂ ਬਾਵਜੂਦ ਵੀ ਬੱਚੇ ਸਟ੍ਰੈਸ ਲੈ ਜਾਂਦੇ ਨੇ। ਉਹ ਇਸ ਸਟ੍ਰੈਸ ਨੂੰ ਖਤਮ ਕਿੱਦਾਂ ਕਰਨਾ ਹੈ, ਸਟ੍ਰੈਸ ਫ੍ਰੀ ਪੜ੍ਹਨਾ ਕਿੱਦਾਂ ਹੈ, ਇਹ ਬੱਚਿਆਂ ਨੂੰ ਸਿਖਾਉਣ ਆਏ ਸੀ ਜੀ ਇਹ ਸਾਡੇ ਕੋਲ ਅੱਜ। ਇਹ ਉਹਨਾਂ ਪੇਰੈਂਟਸ ਨੂੰ ਇਹ ਕਾਉਂਸਲ ਕਰਨ ਆਏ ਜਿਹੜੇ ਪੇਰੈਂਟਸ ਸਰਵਾਈਵ ਕਰ ਰਹੇ ਆ, ਜਿਨ੍ਹਾਂ ਦੇ ਪੇਰੈਂਟਸ ਦੇ ਅਹ ਜਿਹੜੇ ਪੇਰੈਂਟਸ ਦੇ ਬੱਚੇ ਐਡਿਕਟ ਹੋ ਰਹੇ ਨੇ, ਫੋਨ ਨਾਲ ਐਡਿਕਟ ਹੋ ਰਹੇ ਆ, ਐਡਿਕਸ਼ਨ ਹੋ ਰਹੀ ਹੈ ਜਿਨ੍ਹਾਂ ਨੂੰ, ਜਿਨ੍ਹਾਂ ਦਾ ਧਿਆਨ ਹੀ ਹੋਰ ਪਾਸੇ ਨਹੀਂ ਜਾ ਰਿਹਾ, ਸਿਰਫ ਫੋਨ, ਥ੍ਰੀ ਡੀ ਗੇਮਸ। ਇਹਨਾਂ ਨੂੰ ਬੱਚਿਆਂ ਨੂੰ ਕਿੱਦਾਂ ਟਰੀਟ ਕਰਨਾ ਹੈ ਪੇਰੈਂਟਸ ਨੇ, ਬੱਚਿਆਂ ਦੇ ਨਾਲ ਅਟੈਚਮੈਂਟ ਕਿੱਦਾਂ ਵਧਾਣੀ ਹੈ ਆਪਣੀ, ਇਹ ਇਹ ਗਾਈਡ ਕਰਨ ਆਏ ਸੀ ਜੀ ਇੱਥੇ। ਔਰ ਇਹ ਅੱਜ ਦਾ ਇਹ ਮੈਂ ਸ- ਤੁਹਾਨੂੰ ਦੱਸਾਂਗਾ ਰੈਬੀ ਜੀ, ਬਹੁਤ ਬਹੁਤ ਸਕਸੈਸਫੁਲ ਇਹ ਗਿਆ ਹੈ ਇਹ ਜਿਹੜਾ ਸਾਡਾ ਸੈਮੀਨਾਰ ਹੈ। ਕਾਫੀ ਸਾਰੇ ਪੇਰੈਂਟਸ ਨਕੋਦਰੋਂ, ਮਹਿਤਪੁਰ ਤੋਂ, ਜੰਡਿਆਲੇ ਤੋਂ, ਨੂਰਮਹਿਲ ਤੋਂ ਸਾਡੇ ਦੇ ਵਿੱਚ ਇੱਥੇ ਆਏ ਔਰ ਤੁਸੀਂ ਉਹਨਾਂ ਦੇ ਬਾਈਟਸ ਲੈ ਹੀ ਲਏ ਆ, ਤੁਹਾਨੂੰ ਆਪ ਹੀ ਪਤਾ ਲੱਗ ਗਿਆ ਹੋਵੇਗਾ ਕਿ ਕਿਸ ਤਰ੍ਹਾਂ ਦੀ ਉਹ ਉਹਨਾਂ ਦਾ ਰਿਸਪੌਂਸ ਕਿਸ ਤਰ੍ਹਾਂ ਦਾ ਹੈ। ਤਾਂ ਤੁਹਾਡੇ ਮਾਧਿਅਮ ਰਾਹੀਂ ਉਹ ਵੀ ਅਹ, ਤੁਸੀਂ ਦਿਖਾਈ ਦੇਣਾ ਸਾਰਿਆਂ ਨੂੰ। ਔਰ ਮੈਂ ਉਹਨਾਂ ਪੇਰੈਂਟਸ ਨੂੰ ਵੀ ਅੱਜ ਇਹ ਦੱਸਾਂਗਾ, ਕਵਾਂਗਾ, ਆਪਣਾ ਇੱਕ ਮੈਸੇਜ ਦਵਾਂਗਾ ਕਿ ਜਿਹੜੇ ਇਸ ਇਸ ਪ੍ਰੋਗਰਾਮ 'ਚ ਨਹੀਂ ਆ ਪਾਏ, ਉਹਨਾਂ ਨੂੰ ਵੀ ਮੈਂ ਇਨਵਾਈਟ ਕਰਾਂਗਾ ਕਿ ਜਿਨ੍ਹਾਂ ਦੀ ਇਹ ਪ੍ਰੋਬਲਮ ਹੈ, ਜਿਨ੍ਹਾਂ ਦੇ ਬੱਚਿਆਂ ਦੇ ਐਗਜ਼ਾਮ ਨੇ ਜਿਹੜੇ ਨੇੜੇ ਆ ਚੁੱਕੇ ਨੇ ਦਸਵੀਂ ਔਰ ਬਾਰ੍ਹਵੀਂ ਦੇ, ਜਿਨ੍ਹਾਂ ਨੂੰ ਪ੍ਰੋਬਲਮ ਹੈ ਕਿ ਬੱਚੇ ਬੱਚਿਆਂ ਨੂੰ ਕਿੱਦਾਂ ਅਸੀਂ ਪੜ੍ਹਾਉਣ ਲਾਈਏ, ਕਿੱਦਾਂ ਬੱਚਿਆਂ ਦਾ ਫੋਕਸ ਨਹੀਂ ਬਣ ਰਿਹਾ, ਜਿਨ੍ਹਾਂ ਦੀਆਂ ਟੈਨਸ਼ਨਾਂ ਇਹ ਨੇ ਕਿ ਬੱਚੇ ਫੋਨ ਹੀ ਨਹੀਂ ਛੱਡ ਰਹੇ, ਉਹ ਪਲੀਜ਼ ਇੱਕ ਵਾਰੀ ਪੇਰੈਂਟਸ ਇੱਕ ਵਾਰੀ stepping stones ਆ ਕੇ ਮੈਨੂੰ ਜ਼ਰੂਰ ਮਿਲਣ ਔਰ ਮੈਂ ਔਰ ਮੇਰੀ ਪੂਰੀ ਟੀਮ ਬ੍ਰੇਨੀ ਬਰਡਸ ਦੀ, ਡਾਕਟਰ ਕੰਵਰਜੀਤ ਸਿੰਘ ਭਾਟੀਆ ਜੀ ਆ ਕੇ ਉਹਨਾਂ ਨੂੰ ਖੁਦ ਗਾਈਡ ਕਰਨਗੇ।
ਜੀ, ਜਿਵੇਂ ਜਿਹੜੇ ਪੇਰੈਂਟਸ ਆਏ ਸੀਗੇ ਔਰ ਜਿਹੜੇ ਨਹੀਂ ਆਏ, ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਜੀ ਹਾਂਜੀ, ਮੈਂ ਤੁਹਾਡੇ ਮਾਧਿਅਮ ਚੈਨਲ ਦੇ ਮਾਧਿਅਮ ਰਾਹੀਂ ਇੱਕ ਮੈਸੇਜ ਦਵਾਂਗਾ ਉਹਨਾਂ ਪੇਰੈਂਟਸ ਨੂੰ ਜਿਹੜੇ ਨਹੀਂ ਆ ਪਾਏ ਔਰ ਜਿਹੜੇ ਆਪ ਆਏ ਨੇ, ਜਿਹੜੇ ਆਪ ਆਏ ਨੇ ਮੈਂ ਉਹਨਾਂ ਨੂੰ ਮੈਸੇਜ ਦਵਾਂਗਾ ਕਿ ਆਪਣੇ ਆਲੇ ਦੁਆਲੇ ਜਿੰਨੇ ਪੇਰੈਂਟਸ ਨੇ ਸਾਰਿਆਂ ਨੂੰ ਇਹ ਮੈਸੇਜ ਫੈਲਾ ਦਿਓ ਕਿ ਕਿ ਵਾਕਈ ਪੇਰੈਂਟਿੰਗ ਕੀ ਹੁੰਦੀ ਹੈ, ਇਹ ਇੱਥੋਂ ਸਿੱਖਿਆ ਮਿਲ ਸਕਦੀ ਹੈ। ਕਿਉਂਕਿ ਦੇਖੋ, ਮੈਂ ਕੰਮ ਕਰਦਾ ਵਾਂ, ਮੈਂ ਆਪਣੇ ਕੰਮ ਦੀ ਟ੍ਰੇਨਿੰਗ ਲਈ ਤੇ ਮੈਂ ਕੰਮ ਕੀਤਾ, ਮੈਂ ਕੁਕਿੰਗ ਦਾ ਕਰਦਾ ਵਾਂ, ਮੈਂ ਸ਼ੈਫ ਦਾ ਕਰਦਾ ਵਾਂ, ਮੈਂ ਕੋਈ ਵੀ ਕੰਮ ਕਰਦਾ ਵਾਂ, ਪਰ ਮੈਂ ਉਹਦੀ ਪਹਿਲਾਂ ਟ੍ਰੇਨਿੰਗ ਲਈ ਫਿਰ ਲਈ। ਬਟ ਜਦੋਂ ਮੈਂ ਐਜ਼ ਇੱਕ ਪੇਰੈਂਟਸ ਬਣ ਜਾਂਦਾ ਵਾਂ, ਪੇਰੈਂਟ ਬਣਦਾ ਵਾਂ, ਮੈਂ ਉਹਦੀ ਟ੍ਰੇਨਿੰਗ ਕਿਤੋਂ ਨਹੀਂ ਲਈ। ਬਟ ਮੇਰਾ ਇਹ ਮੈਸੇਜ ਹੈ ਸਾਰਿਆਂ ਨੂੰ ਕਿ ਐਜ਼ ਏ ਪੇਰੈਂਟਿੰਗ ਜੇ ਤੁਸੀਂ ਪੇਰੈਂਟਿੰਗ ਜਿਹੜੀ ਸਿੱਖਣੀ ਹੈ ਉਹ ਬ੍ਰੇਨੀ ਬਰਡਸ ਤੋਂ ਆ ਕੇ ਜ਼ਰੂਰ ਸਿੱਖੋ, ਉਹਦੀ ਟ੍ਰੇਨਿੰਗ ਜ਼ਰੂਰ ਲਓ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਇਹ ਤਾਂ ਕਿ ਵੱਧ ਤੋਂ ਵੱਧ ਪੇਰੈਂਟਸ ਤੱਕ ਮੇਰਾ ਇਹ ਮੈਸੇਜ ਜਾ ਸਕੇ ਕਿ ਜਿਨ੍ਹਾਂ ਪੇਰੈਂਟਸ ਨੂੰ ਹੈਲਪ ਦੀ ਲੋੜ ਹੈ ਉਹ ਮੇਰੇ ਕੋਲ ਇੱਥੇ ਵਿਜ਼ਿਟ ਕਰਨ।
ਜਿਵੇਂ ਹੁਣ ਤੁਹਾਡੇ ਨਾਲ ਕਿਸੇ ਨੇ ਮਿਲਣਾ ਹੋਵੇ, ਵਿਜ਼ਿਟ ਕਰਨੀ ਹੋਵੇ, ਤੁਹਾਡਾ ਐਡਰੈਸ ਔਰ ਮੋਬਾਈਲ ਨੰਬਰ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ।
ਹਾਂਜੀ, ਮੈਂ Stepping Stones IELTS and Immigration Nakodar ਔਰ ਨੂਰਮਹਿਲ ਰੋਡ ਨੀਅਰ ਅੰਬੇਦਕਰ ਚੌਂਕ ਆਪੋਜ਼ਿਟ ਯੂਨੀਅਨ ਬੈਂਕ ਦੇ ਵਿੱਚ, ਔਰ ਜਿਨ੍ਹਾਂ ਨੇ ਵੀ ਮੇਰੇ ਕੋਲੋਂ ਗਾਈਡੈਂਸ ਲੈਣੀ ਹੈ ਤੇ ਉਹ ਮੇਰੇ ਨੰਬਰ ਦੇ ਉੱਤੇ ਥੱਲੇ ਦਿੱਤੇ ਹੋਏ ਨੰਬਰਾਂ ਤੇ ਮੈਨੂੰ ਕੰਟੈਕਟ ਕਰ ਸਕਦਾ ਹੈ। ਸਤਿ ਸ਼੍ਰੀ ਅਕਾਲ ਜੀ।
Thank you so much.